ਇਹ ਐਵਰੋ ਦਾ ਮਾਡਲ ਆ ਗਿਆ। ਐਵਰੋ ਦੇ ਵਿੱਚ ਕੁਰਸੀ ਹੈਗੀ ਜੀ, ਜਿਵੇਂ ਵੈਬ ਆਪਾਂ ਤੁਹਾਨੂੰ ਦਿਖਾਈ ਆ ਸੁਪਰੀਮ ਦੀ, ਇਹ ਐਵਰੋ 'ਚ ਆ ਗਿਆ। ਇਹ ਥੋੜ੍ਹੀ ਜਿਹੀ ਸਸਤੀ ਹੁੰਦੀ ਹੈ, ਹੈ ਵਧੀਆ ਇਹ ਵੀ ਗਰੰਟੀ ਵਾਲੀ, ਚਾਲੀ ਮਹੀਨੇ ਦੀ ਗਰੰਟੀ ਦਿੰਦੀ ਆ ਸੁਪਰੀਮ ਕੁਰਸੀ ਦੀ। ਅਤੇ ਇਹ ਹੁਣ ਹਾਈਵੇ ਜਿਹੜੀ ਹੈਗੀ ਹਾਈਵੇ ਕੁਰਸੀ, ਇਹਦੇ 'ਤੇ ਵੀ ਇਹਨਾਂ ਨੇ ਚਾਲੀ ਮਹੀਨੇ ਦੀ ਗਰੰਟੀ ਦਿੱਤੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Sukhjeet furniture ਸ਼ੋਰੂਮ 'ਤੇ ਤੁਹਾਡਾ ਸਵਾਗਤ ਹੈ ਜੀ। ਅਤੇ ਇਹ ਕੁਰਸੀਆਂ ਦੇ ਮਾਡਲ ਆਪਣੇ ਕੋਲੇ ਆ ਗਏ ਸਾਰੇ ਜੀ। ਹਾਈਵੇ ਦਾ ਬ੍ਰਾਂਡ ਆ ਗਿਆ ਆਪਣੇ ਕੋਲੇ, ਐਵਰੋ ਦਾ ਬ੍ਰਾਂਡ ਆ ਗਿਆ, ਮਹਾਰਾਜਾ ਦਾ ਆ ਗਿਆ, ਸੁਪਰੀਮ ਦਾ ਆ ਗਿਆ। ਸੁਪਰੀਮ ਦੇ ਵਿੱਚ ਆਪਾਂ ਸ਼ੁਰੂਆਤ ਕਰਦੇ ਹਾਂ, ਇੱਥੋਂ ਸ਼ੁਰੂਆਤ ਕਰਦੇ ਹਾਂ ਆਪਾਂ। ਇੱਕ ਆਹ ਮਾਡਲ ਆ ਗਿਆ ਸੁਪਰੀਮ ਦਾ ਨਵਾਂ। ਇਹ ਸਾਰੇ ਨਵਾਂ, ਪਹਿਲਾਂ ਪੁਰਾਣਾ ਮਾਲ ਸਾਰਾ ਵਿਕ ਗਿਆ ਅਤੇ ਨਵਾਂ ਹੀ ਆਇਆ ਜਿੰਨਾ ਵੀ ਮਾਲ ਆਇਆ। ਸੁਪਰੀਮ ਦੇ ਵਿੱਚ ਵਾਈਟ ਕਲਰ ਦੇ ਵਿੱਚ ਕੁਰਸੀ ਆ, ਬਹੁਤ ਜਾਇਜ਼ ਰੇਟ 'ਤੇ ਅੱਜ ਰੇਟ ਸਾਰਿਆਂ ਦੇ ਉੱਪਰ ਲੱਗੇ ਹੋਏ ਆ। ਗਰੰਟੀ ਇਹਨਾਂ ਦੀ ਰਹਿਣ ਵਾਲੀ ਹੈਗੀ ਚਾਲੀ ਚਾਲੀ ਮਹੀਨੇ ਸੁਪਰੀਮ ਦੀ ਚੇਅਰ। ਇੱਕ ਆ ਗਈ ਜੀ ਫਿਜੀ ਮਾਡਲ, ਗ੍ਰੇ ਰੰਗ ਆ, ਇਹ ਵੀ ਨਿਊ ਕਲਰ ਦੇ ਵਿੱਚ ਅਤੇ ਨਿਊ ਹੀ ਇਹਦਾ ਡਿਜ਼ਾਈਨ ਹੈਗਾ ਫਿਜੀ ਦਾ। ਅਤੇ ਇੱਕ ਆਪਣੇ ਕੋਲੇ ਆਹ ਮਾਡਲ ਆ ਗਿਆ ਹੈਵੀ 'ਚ ਸੁਪਰੀਮ ਦਾ, ਚਾਲੀ ਮਹੀਨੇ ਦੀ ਗਰੰਟੀ ਹੋਊਗੀ, ਰੰਗ ਗ੍ਰੇ ਆ। ਇੱਕ ਆ ਗਿਆ ਜੀ ਆਪਣੇ ਕੋਲ ਟਰਬੋ, ਟਰਬੋ ਦੇ ਵਿੱਚ ਆ ਗਿਆ ਸਕਿਨ ਕਲਰ ਦੇ ਵਿੱਚ, ਬਹੁਤ ਪਿਆਰਾ ਰੰਗ ਆ, ਇਹਦੀ ਵੀ ਗਰੰਟੀ ਜਿਹੜੀ ਚਾਲੀ ਮਹੀਨੇ ਦੀ ਰਹਿਣ ਵਾਲੀ ਹੈ। ਇੱਕ ਆਪਣੇ ਕੋਲ ਸੁਪਰੀਮ ਦੀ ਆ ਕੁਰਸੀ ਓਲੰਪੀਆ ਦੇ ਵਿੱਚ ਆ ਗਈ, ਬਹੁਤ ਹੈਵੀ ਕੁਰਸੀ ਆ। ਘੱਟੋ ਘੱਟ ਵੀ ਕੰਪਨੀ ਤਾਂ ਚਲੋ ਗਰੰਟੀ ਦਿੰਦੀ ਚਾਲੀ ਮਹੀਨਿਆਂ ਦੀ, ਦਸ ਦਸ ਬਾਰਾਂ ਬਾਰਾਂ ਸਾਲ ਕੁਰਸੀਆਂ ਲੱਗੀਆਂ ਨੂੰ ਹੋ ਗਏ, ਆਪਣੇ ਆਪਦੇ ਲੱਗੀਆਂ, ਬਹੁਤ ਹੰਢਾਈ ਆ, ਪੂਰੀ ਹੰਢਾਈ ਇਹਨਾਂ ਕੁਰਸੀਆਂ ਦੀ। ਇੱਕ ਆ ਗਈ ਏਅਰ ਮਾਡਲ, ਇਹ ਵੀ ਸੁਪਰੀਮ ਦਾ ਆ ਗਿਆ, ਬਹੁਤ ਹੈਵੀ ਆ, ਗਰਮੀਆਂ ਦੇ ਵਿੱਚ ਹਵਾਦਾਰ ਬੈਕ ਵੀ ਅਤੇ ਸੀਟ ਵੀ ਬੈਕ। ਅਤੇ ਇੱਕ ਆਪਣੇ ਕੋਲ ਆਹ ਆ ਗਈ ਜੀ, ਆਹ ਵੈਬ ਚੇਅਰ ਆ ਗਈ ਜੀ ਆਪਣੇ ਕੋਲ ਇੱਕ, ਆਹ ਦੇਖ ਲਓ ਡਿਜ਼ਾਈਨ, ਪੰਦਰਾਂ ਪੰਦਰਾਂ ਦਸ ਦਸ ਸਾਲ ਤੱਕ ਕੁਰਸੀ ਦੀ ਮਤਲਬ ਇੰਨੀ ਕੁ ਹੰਢਾਈ ਹੈਗੀ ਹੈ, ਕਿਉਂਕਿ ਸਾਡੇ ਆਪਦੇ ਲੱਗੀਆਂ ਵੀਆਂ ਵਰਤੀਆਂ ਵੀ ਆਪਾਂ। ਅਤੇ ਇੱਕ ਆਹ ਮਾਡਲ ਆ ਗਿਆ ਜੀ, ਇਹ ਵੀ ਸੁਪਰੀਮ ਦਾ, ਆਹ ਦੇਖੋ ਕਿੱਡਾ ਪਿਆਰਾ ਰੰਗ, ਬਹੁਤ ਹੈਵੀ ਮਾਡਲ ਆ, ਕਲਰ ਵੀ ਬਹੁਤ ਪਿਆਰਾ ਕਲਰ ਹੈਗਾ ਜੀ ਔਰੰਜ। ਅਤੇ ਇਹਦੇ ਥੱਲੇ ਦਿਖਾ ਦੇ ਇਹਦੀਆਂ ਆ ਬਹੁਤ ਪਿਆਰੀਆਂ ਬਣੀਆਂ ਵੀਆਂ ਇਹਦੀਆਂ ਲੈਗਜ਼। ਰੇਟ ਵੀ ਕੁਰਸੀ ਦਾ ਜਿਹੜਾ ਸੁਪਰੀਮ ਦਾ ਹੁੰਦਾ ਬ੍ਰਾਂਡ ਦਾ, ਸਾਰਾ ਕੈਟਲੋਗ 'ਤੇ ਲੱਗਾ ਹੁੰਦਾ, ਅਤੇ ਜਿੰਨੇ ਵੀ ਰੇਟ ਆਪਣੇ ਲੱਗੇ ਸਾਰੇ ਲੈਸ ਕਰਕੇ ਆਪਾਂ ਲਾਏ ਆ। ਇਹ ਆਪਣੇ ਕੋਲੇ ਚਾਰ ਬ੍ਰਾਂਡ ਆ ਜੀ। ਇਸ ਤੋਂ ਇਲਾਵਾ ਤੁਹਾਨੂੰ ਮਿਲ ਜੂਗਾ ਜੀ ਆਹ ਮਹਾਰਾਜਾ ਦਾ, ਆਹ ਮਹਾਰਾਜਾ ਦੀ ਚੇਅਰ ਆ ਗਈ ਜੀ, ਇਹਦੀ ਵੀ ਗਰੰਟੀ ਪੂਰੀ ਆ, ਸਾਰਾ ਇਹ ਫਰੈਸ਼ ਦਾ ਮਾਲ ਹੁੰਦਾ। ਇਹ ਕੁਰਸੀ ਬਣੀ ਵੀ ਆ ਮੂੜਾ ਟੈਪ, ਖੁੱਲ੍ਹੀ ਬਣੀ ਵੀ ਕੁਰਸੀ ਪੂਰੀ। ਇੱਕ ਮਹਾਰਾਜਾ ਦਾ ਮਾਡਲ ਆ ਗਿਆ ਜੀ, ਗਲਿਆਈ ਦੇ ਵਿੱਚ ਬਾਜੂ ਪੂਰਾ ਐ ਪਿੱਛੋਂ ਪੂਰੇ ਗਲਾਈ ਦੇ ਵਿੱਚ ਬਣਿਆ, ਬਹੁਤ ਵਧੀਆ ਡਿਜ਼ਾਈਨ। ਅਤੇ ਇੱਕ ਆ ਗਈ ਜੀ ਆਹ ਗਲਾਈ ਬਣੀ ਹੈ ਤੇ ਫੱਟੀ ਬਣੀ ਮਗਰ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਤੇ ਆਹ ਜਿਹੜੀ ਚੀਜ਼ ਬਣੀ ਨਾ, ਕੰਫਰਟੇਬਲ ਬਹੁਤ ਬੰਦਾ ਬਹਿੰਦਾ ਉੱਪਰ। ਤੇ ਜਿੰਨੀਆਂ ਵੀ ਕੁਰਸੀਆਂ ਸੁਪਰੀਮ ਦੀਆਂ ਜਾਂ ਮਹਾਰਾਜਾ ਦੀਆਂ, ਸਾਰੇ ਬ੍ਰੈਂਡ ਹੀ ਹੈ। ਇਸ ਤੋਂ ਇਲਾਵਾ ਆਹ ਆਪਣੇ ਕੋਲ ਆ ਗਈ ਛੋਟੇ ਸਾਈਜ਼ ਦੇ ਵਿੱਚ, ਇਹ ਵੀ ਮਹਾਰਾਜਾ। ਤੇ ਬਾਕੀ ਇਹ 'ਚ ਵੱਡੀ ਗੱਲ ਹੈ, ਕੰਪਨੀ ਨੇ ਆਹ ਸਟਿੱਕਰ ਦਿੱਤਾ ਹੋਇਆ ਉੱਪਰ, ਆਹ ਸਕੈਨ ਦਿੱਤਾ ਹੋਇਆ, ਸਕੈਨਰ ਕਰਕੇ ਇਹਦੀ ਸਾਰੀ ਉੱਪਰ ਕੈਟਲੋਗ ਉੱਪਰ ਸ਼ੋਅ ਹੋ ਜਾਊਗੀ। ਤੇ ਇਸ ਤਰ੍ਹਾਂ ਸਾਰਾ ਇਹਦੇ ਲੋਗੋ ਕੰਪਨੀ ਲਾ ਕੇ ਭੇਜਦੀ ਹੈ ਸੁਪਰੀਮ ਆਪਣਾ ਮਹਾਰਾਜਾ ਦਾ। ਇਸ ਤਰ੍ਹਾਂ ਸਾਰੀਆਂ ਕੁਰਸੀਆਂ ਦੇ ਉੱਪਰ ਰੀਜਨਲ ਕੁਰਸੀ ਹੋਊਗੀ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਮਿਲ ਜੂਗੀ ਐਵਰੋ ਦੀ। ਇਹਦੇ ਵਿੱਚ ਆ ਗਈ ਜੀ ਆਪਣੀ ਆਹ ਕੁਰਸੀ ਹੈਗੀ ਆ ਜੀ ਰਾਧਾ ਗੋਲਡ ਦੀ। ਇੰਨਾ ਕੁ ਟ੍ਰੈਂਡ 'ਚ ਚੱਲਦੀ ਪਈ ਨਾ ਕੁਰਸੀ ਇਹ, ਬਹੁਤ ਮਜ਼ਬੂਤ ਕੁਰਸੀ ਬਣੀ ਵੀ ਆ ਤੇ ਬਹੁਤ ਹੈਵੀ ਬਣੀ ਆ ਤੇ ਰੇਟ ਵੀ ਬਹੁਤ ਜਾਇਜ਼ ਆ। ਰਾਧਾ ਗੋਲਡ ਦੀ ਕੁਰਸੀ ਆ ਤੇ ਸੁਪਰੀਮ ਦੀ ਕੁਰਸੀ ਦਾ ਇਹਦਾ ਰੇਟ ਹੈਗਾ ਕਾਫੀ, ਤੇ ਰਾਧਾ ਗੋਲਡ ਨੇ ਰੇਟ ਇਹਦਾ ਸਾਰਾ ਕੱਢਿਆ ਅੱਠ ਸੌ ਰੁਪਈਆ, ਅੱਠ ਸੌ ਵੀਹ ਕੁ ਰੁਪਈਆ ਰੇਟ ਇਹਦਾ। ਤੇ ਰੰਗ ਇਹਦਾ ਰਹਿਣ ਵਾਲਾ ਗ੍ਰੇ। ਆਹ ਦੇਖੋ, ਕੰਪਨੀ ਨੇ ਨਾ ਆਹ ਦਿਖਾ ਦਿਆ ਪੂਰਾ ਵਧੀਆ ਲਸ਼ਨ ਪੂਰੀ ਕਰਕੇ। ਆ ਦੇਖੋ, ਤਿੰਨ ਸਾਲ ਦੀ ਗਰੰਟੀ ਰਹਿਣ ਵਾਲੀ ਆ ਕੁਰਸੀ ਦੀ, ਰਾਧਾ ਗੋਲਡ ਦੀ। ਤੇ ਇਹਨੂੰ ਆਪਾਂ ਗਾਰਡਨ ਦੇ ਵਿੱਚ ਵੀ ਰੱਖ ਸਕਦੇ ਹਾਂ, ਬਾਹਰ ਲੋਬੀ ਦੇ ਵਿੱਚ ਰੱਖ ਲਓ, ਪੋਰਚ ਵਿੱਚ ਰੱਖ ਲਓ, ਸਭ ਥਾਂ 'ਤੇ ਇਹ ਕੰਮ ਦਿੰਦੀ ਆ। ਏਅਰ ਮਾਡਲ ਕੁਰਸੀ ਸਾਰੀ ਇਹ। ਤੇ ਇਸ ਤੋਂ ਇਲਾਵਾ ਆਪਣੇ ਕੋਲ ਜੀ ਆਹ ਆ ਗਈ, ਇਹ ਐਵਰੋ ਦਾ ਮਾਡਲ ਆ ਗਿਆ। ਐਵਰੋ ਦੇ ਵਿੱਚ ਕੁਰਸੀ ਹੈਗੀ ਜੀ, ਜਿਵੇਂ ਵੈਬ ਆਪਾਂ ਤੁਹਾਨੂੰ ਦਿਖਾਈ ਆ ਸੁਪਰੀਮ ਦੀ, ਇਹ ਐਵਰੋ 'ਚ ਆ ਗਿਆ। ਇਹ ਥੋੜ੍ਹੀ ਜਿਹੀ ਸਸਤੀ ਹੁੰਦੀ ਹੈ, ਹੈ ਵਧੀਆ ਇਹ ਵੀ ਗਰੰਟੀ ਵਾਲੀ। ਇਹ 'ਚ ਰੰਗ ਦੋ ਰਹਿਣ ਵਾਲੇ ਆ, ਇੱਕ ਰੰਗ ਆ ਗਿਆ ਪੈਰਟ ਕਲਰ ਤੇ ਇੱਕ ਰੰਗ ਆ ਗਿਆ ਜੀ। ਇਹ ਸਾਰੀਆਂ ਹੈਗੀਆਂ ਐਵਰੋ ਮਾਡਲ ਦੇ ਵਿੱਚ, ਇਹਦੀ ਫੁੱਲ ਹੰਡਾਈ ਆ। ਤੇ ਉਸ ਤੋਂ ਬਾਅਦ 'ਚ ਆਪਣੇ ਕੋਲੇ ਆ ਗਈ ਜੀ ਐਵਰੋ ਫੱਟੀ ਦੇ ਵਿੱਚ। ਇਸ ਤਰ੍ਹਾਂ ਲੱਗਦਾ ਜਿਵੇਂ ਨਾ ਲੱਕੜ ਦਾ ਲੱਕੜ ਦੀ ਕੁਰਸੀ ਬਣੀ ਹੋਵੇ। ਕਲਰ ਬਹੁਤ ਪਿਆਰਾ ਮੈਟ ਰੰਗ ਆ ਤੇ ਗਰੰਟੀ ਇਹਦੀ ਰਹਿਣ ਵਾਲੀ ਹੈਗੀ ਆ ਤਿੰਨ ਸਾਲ ਦੀ। ਆਹ ਦੇਖੋ, ਤਿੰਨ ਸਾਲ ਦੀ ਗਰੰਟੀ ਆ, ਐਵਰੋ ਦੀ ਕੁਰਸੀ ਆ। ਤੇ ਇੱਕ ਮਾਡਲ ਐਵਰੋ ਦਾ ਆ ਗਿਆ ਜੀ, ਇਹ ਲੰਬੀ ਫੱਟੀ ਦੇ ਵਿੱਚ ਬਣਿਆ ਹੋਇਆ, ਉਹ ਸੀ ਟੇਢੀ ਫੱਟੀ ਦੇ ਵਿੱਚ, ਇਹ ਲੰਬੀ ਫੱਟੀ ਦੇ ਵਿੱਚ ਬਣਿਆ ਹੋਇਆ ਐਵਰੋ ਦਾ ਮਾਡਲ। ਠੀਕ ਆ ਜੀ। ਤੇ ਇੱਕ ਮਾਡਲ ਐਵਰੋ ਦਾ ਆ ਗਿਆ, ਇਹ ਛੋਟੀ ਕੁਰਸੀ ਹੈ, ਇਹ ਛੋਟਾ ਸਾਈਜ਼ ਬਣਿਆ, ਰੇਟ ਵੀ ਇਹਦਾ ਘੱਟ ਆ। ਇਹਦੀ ਵੀ ਗਰੰਟੀ ਕੰਪਨੀ ਨੇ ਦਿੱਤੀ ਤਿੰਨ ਸਾਲ ਦੀ ਜੀ। ਆਹ ਦੇਖੋ, ਤਿੰਨ ਸਾਲ ਦੀ ਗਰੰਟੀ ਹੋਊਗੀ ਕੁਰਸੀ ਦੀ, ਬ੍ਰੈਂਡ ਦੀ ਕੁਰਸੀ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਆ ਗਈ ਜੀ ਹਾਈਵੇ।
ਹੁਣ ਹਾਈਵੇ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਵੀ ਜਿਵੇਂ ਨਾ ਸੁਪਰੀਮ ਨੇ ਪਹਿਲਾਂ ਤਾਂ ਸੁਪਰੀਮ ਦੀ ਕੁਰਸੀ ਤੇ ਲੋਗੋ ਤੇ ਦਿਖਾ ਦੇ, ਲੋਗੋ ਸੁਪਰੀਮ ਦਾ ਦਿਖਾ ਦੇ। ਚਾਲੀ ਮਹੀਨੇ ਦੀ ਗਰੰਟੀ ਦਿੰਦੀ ਆ ਸੁਪਰੀਮ ਕੁਰਸੀ ਦੀ। ਤੇ ਇਹ ਹੁਣ ਹਾਈਵੇ ਜਿਹੜੀ ਹੈਗੀ ਹਾਈਵੇ ਕੁਰਸੀ, ਇਹਦੇ ਤੇ ਵੀ ਇਹਨਾਂ ਨੇ ਚਾਲੀ ਮਹੀਨੇ ਦੀ ਗਰੰਟੀ ਦਿੱਤੀ ਹੈ। ਇਹ ਕੁਰਸੀ ਆਮ ਕੁਰਸੀਆਂ ਨਾਲੋਂ ਇਹ ਖੁੱਲ੍ਹੀ ਬਣੀ ਵੀ ਪੂਰੀ, ਐਂ ਖੁੱਲ੍ਹੀ ਡੁੱਲੀ ਕੁਰਸੀ ਬਣੀ ਵੀ ਆ ਤੇ ਕਲਰ ਬੜਾ ਪਿਆਰਾ, ਵੇਖੋ ਫੱਟੀ ਪੂਰੀ ਵਧੀਆ ਬਣੀ ਵੀ ਵਿੱਚ। ਚਾਲੀ ਮਹੀਨੇ ਦੀ ਗਰੰਟੀ ਹਾਈਵੇ ਦੀ ਕੁਰਸੀ ਆ। ਇਹਦੇ ਵਿੱਚ ਇੱਕ ਡਿਜ਼ਾਈਨ ਆ ਜਾਂਦਾ, ਇਹ ਚੌੜੀ ਫੱਟੀ ਦੇ ਵਿੱਚ। ਤੇ ਇੱਕ ਹਾਈ ਦੇ ਵਿੱਚ ਹਾਈਵੇ ਦੇ ਵਿੱਚ ਆ ਗਿਆ ਚੌੜੀ ਫੱਟੀ 'ਚ, ਇਹਦੀ ਹੈਗੀ ਤਿੰਨ ਸਾਲ ਦੀ ਗਰੰਟੀ, ਰੇਟ ਘੱਟ ਇਹਦਾ। ਇਹ ਫੇਰ ਆ ਗਿਆ ਪੈਰਟ ਕਲਰ, ਇਹਦੀ ਵੀ ਤਿੰਨ ਸਾਲ ਦੀ ਗਰੰਟੀ ਹੈ। ਇੱਕ ਆ ਏਅਰ ਮਾਡਲ ਆ ਗਿਆ, ਇਹ ਆ ਗਿਆ ਹਾਈਵੇ ਦਾ ਏਅਰ ਮਾਡਲ, ਜਿਵੇਂ ਸੁਪਰੀਮ ਦਾ ਤੁਹਾਨੂੰ ਦਿਖਾਇਆ ਉੱਥੇ, ਇਹ ਹੈਗਾ ਹਾਈ ਹਾਈਵੇ ਦਾ। ਇੱਕ ਆਹ ਆ ਗਈ ਜੀ, ਇਹ ਵੀ ਤਿੰਨ ਸਾਲ ਦੀ ਗਰੰਟੀ ਆ, ਇਹ ਵੀ ਬਰੀਕ ਫੱਟੀ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ। ਤੇ ਆਹ ਆ ਗਈ ਅਨਮੋਲ ਦੀ, ਇਹਦੇ ਵੀ ਤਿੰਨ ਸਾਲ ਦੀ ਗਰੰਟੀ ਆ, ਰੇਟ ਬਹੁਤ ਵਾਜਬ ਰਹਿਣ ਵਾਲਾ। ਗਰੰਟੀ ਵਾਲੀਆਂ ਕੁਰਸੀਆਂ ਆਪਣੇ ਕੋਲ ਜਿੰਨਾ ਬ੍ਰਾਂਡ ਪਿਆ ਸਾਰਾ ਦਿਖਾ ਦੇ, ਸਾਰਾ ਸਾਰਾ ਗਰੰਟੀ ਵਾਲਾ ਹੋਊਗਾ। ਇਸ ਤੋਂ ਇਲਾਵਾ ਆਪਣੇ ਕੋਲੇ ਆ ਗਿਆ ਜੀ ਟੇਬਲ। ਆਹ ਟੇਬਲ ਆ ਗਏ, ਸੁਪਰੀਮ ਦਾ ਟੇਬਲ ਆ। ਜਿੰਨਾ ਮਾਲ ਜਿੰਨਾ ਵੀ ਸਾਰਾ ਨਵਾਂ ਆਪਣੇ ਕੋਲ ਆਇਆ, ਬਹੁਤ ਪਿਆਰਾ ਰੰਗ, ਗ੍ਰੇ ਰੰਗ ਆ। ਸੁਪਰੀਮ ਦਾ ਟੇਬਲ ਆ, ਚਾਲੀ ਮਹੀਨੇ ਦੀ ਗਰੰਟੀ ਇਹਦੀ ਰਹਿਣ ਵਾਲੀ ਆ। ਤੇ ਸਾਈਜ਼ ਵੀ ਕੰਪਨੀ ਨੇ ਬਹੁਤ ਖੁੱਲ੍ਹਾ ਡੁੱਲਾ ਤਿਆਰ ਕੀਤਾ, ਰੇਟ ਵੀ ਇਹਦਾ ਵਾਜਬ ਆ। ਤੇ ਇੱਕ ਟੇਬਲ ਆਪਣੇ ਕੋਲੇ ਆ ਗਿਆ ਜੀ ਆਹ ਰਾਧਾ ਗੋਲਡ ਦਾ, ਇਹ ਬਣਿਆ ਸਾਰਾ ਜਾਲੀ ਦੇ ਵਿੱਚ, ਉੱਪਰ ਟੌਪ ਬਹੁਤ ਵਧੀਆ ਲੱਗਾ, ਰਾਧਾ ਗੋਲਡ ਕੰਪਨੀ ਆ, ਬਹੁਤ ਵਧੀਆ। ਇੱਕ ਆਪਣੇ ਕੋਲੇ ਆ ਗਿਆ ਜੀ ਰਾਧਾ ਗੋਲਡ ਦਾ, ਇਹ ਗੋਲ ਆ, ਇਹ ਵੀ ਸਾਰੇ ਸਾਈਡ ਤੇ ਜਾਲੀ ਬਣੀ ਵੀ ਆ ਤੇ ਮਜ਼ਬੂਤ ਬਹੁਤ ਜ਼ਿਆਦਾ। ਇੱਕ ਆ ਗਿਆ ਜੀ ਆਪਣੇ ਕੋਲੇ ਸੁਪਰੀਮ ਦਾ ਛੋਟਾ ਟੇਬਲ ਡੇਢ ਬਾਈ ਡੇਢ ਦਾ। ਡੇਢ ਬਾਈ ਡੇਢ ਦਾ ਟੇਬਲ ਹਰ ਥਾਂ 'ਤੇ ਆਪਣੇ ਵਰਤੋਂ 'ਚ ਆਉਂਦਾ, ਭਾਵੇਂ ਆਪਾਂ ਬੈੱਡ ਦੇ ਨਾਲ ਰੱਖ ਲਈਏ, ਭਾਵੇਂ ਆਪਾਂ ਵੈਸੇ ਇਹਨੂੰ ਚੱਕ ਕੇ ਕਿਤੇ ਬਾਹਰ ਲੈ ਕੇ ਜਾਣਾ, ਉਹਦੇ ਵਾਸਤੇ ਕੰਮ ਆਉਂਦਾ। ਤੇ ਆਪਣੇ ਕੋਲੇ ਇੱਕ ਮਿਲ ਜੂਗਾ ਜੀ ਆਹ ਸਟੈਪ ਟੇਬਲ। ਆਹ ਸਟੈਪ ਟੇਬਲ ਆ ਗਿਆ ਰਸੋਈ ਵਾਲਾ, ਰਸੋਈ ਦੇ ਵਿੱਚ ਆਪਾਂ ਕੰਮ ਲੈਣਾ ਹੋਵੇ ਉੱਪਰ ਚੜ੍ਹਨ ਵਾਸਤੇ, ਇਹ ਆ ਗਿਆ। ਤੇ ਇੱਕ ਆਪਣੇ ਕੋਲ ਆ ਗਏ ਛੋਟੇ ਟੇਬਲ, ਆਹ ਛੋਟੇ ਟੇਬਲ ਆ ਗਏ ਵੈਸੇ ਬੈਠਣ ਵਾਸਤੇ, ਇਹ ਐਵਰੋ ਦੇ ਆ, ਬਹੁਤ ਵਧੀਆ ਰੀਜਨਲ ਪਲਾਸਟਿਕ ਇਹਦੀ ਹੈਗੀ ਆ। ਤੇ ਇੱਕ ਟੇਬਲ ਆਪਣੇ ਕੋਲੇ ਆ ਜਾਂਦੇ ਜੀ ਫੋਲਡਿੰਗ। ਇਹ ਜੇ ਮੰਨ ਲਓ ਆਪਾਂ ਸਫ਼ਰ 'ਤੇ ਕਿਤੇ ਜਾਣਾ ਹੋਵੇ, ਗੱਡੀ ਦੇ ਵਿੱਚ ਰੱਖਣਾ, ਇੱਦਾਂ ਇਹ ਫੋਲਡ ਹੋ ਜਾਂਦਾ। ਜਾਂ ਆਪਾਂ ਘਰੇ ਰੱਖਣੇ ਹੋਣ, ਘਰੇ ਰੱਖਣ ਵਾਸਤੇ ਇਹ ਟੇਬਲ ਬਹੁਤ ਵਧੀਆ, ਕਿਉਂਕਿ ਫੋਲਡ ਹੋ ਜਾਂਦੇ ਆ, ਪੰਜ ਸੱਤ ਟੇਬਲ ਇੱਕੇ ਥਾਂ 'ਤੇ ਆ ਜਾਂਦੇ। ਅਨਬ੍ਰੇਕਲ ਦੇ ਵਿੱਚ ਰੀਜਨਲ।
ਇੱਕ ਟੇਬਲ ਆ ਗਿਆ ਜੀ ਛੋਟਾ ਸਾਈਜ਼, ਇਸ ਤੋਂ ਇਲਾਵਾ ਵੱਡਾ ਸਾਈਜ਼ ਆ ਗਿਆ। ਤੇ ਇੱਕ ਟੇਬਲ ਉਹ ਪਰਲੇ ਪਾਸੇ ਦਿਖਾ ਦੇ, ਅਨਮੋਲ ਦੇ ਪਏ ਆਪਣੇ ਕੋਲੇ। ਇੱਕ ਟੇਬਲ ਆ ਗਿਆ ਜੀ ਆਪਣੇ ਕੋਲੇ ਲੋ ਬੈਕ ਦੇ ਵਿੱਚ। ਇਹ ਬੈਠਣ ਵਾਸਤੇ ਆਪਾਂ ਮੰਨ ਲਓ ਦੁਕਾਨ ਤੇ ਆਪਾਂ ਕੰਮ ਲੈਣਾ, ਛੋਟੀ ਬੈਕ ਹੁੰਦੀ ਇਹਦੀ ਤੇ ਕੰਫਰਟੇਬਲ ਬਹੁਤ ਬੰਦਾ ਬਹਿੰਦਾ ਤੇ ਬਹੁਤ ਵਧੀਆ। ਅਨਮੋਲ ਦਾ ਹੈਗਾ ਰੀਨਲ। ਤੇ ਬਾਕੀ ਆਪਣੇ ਕੋਲੇ ਟੇਬਲ ਆ ਜਾਂਦੇ ਆ ਡਬਲ ਸੈਲਫ ਦੇ ਵਿੱਚ, ਮੋਟਾ ਪਾਵਾ ਆ, ਥੱਲੇ ਵੀ ਸੈਲਫ ਬਣੀ ਵੀ ਆ, ਆ ਪਾਵਾ ਮੋਟਾ। ਆ ਆ ਗਿਆ ਜੀ ਮਹਾਰਾਜਾ ਦਾ। ਇਹ ਵੀ ਪਾਵੇ ਸਾਰੇ ਹੈਵੀ ਦੇ ਵਿੱਚ ਟੇਬਲ ਆਪਣੇ ਕੋਲੇ ਮਿਲ ਜਾਣਗੇ। ਇਸ ਤੋਂ ਇਲਾਵਾ ਮਿਲ ਜਾਣਗੀਆਂ ਆਪਣੇ ਕੋਲੇ ਬੱਚਿਆਂ ਦੀਆਂ ਕੁਰਸੀਆਂ, ਛੋਟੇ ਬੱਚੇ ਆ, ਇੱਧਰ ਰੱਖੀ ਪਰੇ। ਛੋਟੇ ਬੱਚਿਆਂ ਵਾਸਤੇ ਕੁਰਸੀਆਂ ਆ ਗਈਆਂ। ਇਹਦੇ ਵਿੱਚ ਹੋਰ ਡਿਜ਼ਾਈਨ ਵੀ ਆਪਣੇ ਕੋਲੇ ਪਏ ਆ, ਬੰਡਲ ਬੰਦ ਵੀ ਪਏ ਆ। ਛੋਟੇ ਬੱਚਿਆਂ ਵਾਲੀਆਂ ਕੁਰਸੀਆਂ ਆ ਗਈਆਂ। ਆਹ ਸੈ ਆਹ ਡਿਜ਼ਾਈਨ ਆ ਗਿਆ, ਇੱਕ ਆਹ ਡਿਜ਼ਾਈਨ ਆ ਗਿਆ। ਇਸ ਤਰ੍ਹਾਂ ਦਾ ਤੁਹਾਨੂੰ ਫਰਨੀਚਰ ਮਿਲੂਗਾ ਜੀ। ਸਾਰੀ ਆਈਟਮ ਆਪਣੇ ਕੋਲੇ ਚਾਰ ਕੰਪਨੀਆਂ ਦਾ ਮਾਲ ਪਿਆ। ਕਿੰਨੀ ਵੈਰਾਈਟੀ ਤੁਹਾਨੂੰ ਮਿਲੂਗੀ ਇੱਕੇ ਛੱਤ ਦੇ ਥੱਲੇ। ਮਿਲਣੀ ਕਿੱਥੋਂ ਆ ਜੀ ਤੁਹਾਨੂੰ? Sukhjeet furniture showroom, Zira road, Kot Ise Khan. ਤੇ ਚੱਲਦੇ ਨੰਬਰਾਂ 'ਤੇ ਵੀਰ ਜੀ ਸੰਪਰਕ ਕਰ ਸਕਦੇ ਤੁਸੀਂ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਫੈਂਸੀ ਫਰਨੀਚਰ, ਪਲਾਸਟਿਕ ਦੀ ਚੇਅਰ, ਹਰ ਤਰ੍ਹਾਂ ਦਾ ਇੱਥੋਂ ਮਿਲੂਗਾ ਤੁਹਾਨੂੰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ ਤੇ ਚੈਨਲ ਆਪਣੇ ਨੂੰ ਕਰ ਲਓ ਜੀ ਫੋਲੋ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓ ਜਾਣਕਾਰੀ ਵਾਲੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।